ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Virsa Singh Valtoha ਵੱਲੋਂ ਸਭ ਤੋਂ ਜ਼ਿਆਦਾ ਵਿਰੋਧ ਕੀਤਾ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ। ਆਰਐਸਐਸ ਅਤੇ ਭਾਰਤੀ ਜਨਤਾ ਪਾਰਟੀ ਦਾ ਏਜੰਟ ਕਿਹਾ ਗਿਆ। ਇਵਨ ਦੋ Virsa Singh Valtoha ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਨਹੀਂ ਕਹਿੰਦੇ, ਉਹਨਾਂ ਨੂੰ ਨੀਟਾ ਕਹਿ ਕੇ ਪੁਕਾਰਦੇ ਨੇ। ਹਾਲਾਂਕਿ Virsa Singh Valtoha ਖੁਦ ਵੀ ਅੰਮ੍ਰਿਤਧਾਰੀ ਨੇ, ਨੀਟਾ ਨੀਟਾ ਕਹਿ ਕੇ ਪੁਕਾਰਿਆ ਜਾਂਦਾ ਹੈ। ਜਦੋਂ ਕਦੇ ਵੀ ਸਿਆਸੀ ਸਟੇਜ ਤੋਂ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਗੱਲ ਕੀਤੀ ਜਾਂਦੀ ਹੈ ਤਾਂ ਪੀੜ ਉੱਠਦੀ ਹੈ ਦਿਲ ਦੇ ਵਿੱਚ Virsa Singh Valtoha ਦੇ। Virsa Singh Valtoha ਕੋਈ ਨਾ ਕੋਈ ਫਿਰ ਸ਼ੁਰਲੀ ਛੱਡ ਦਿੰਦੇ ਨੇ, ਕਿਉਂਕਿ ਸਬੂਤ ਨੇ ਉਹਨਾਂ ਦੇ ਕੋਲ, ਚਾਹੇ ਉਹ ਸਹੀ ਨੇ ਚਾਹੇ ਉਹ ਗਲਤ ਨੇ, ਉਹ ਤਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਾਣਦੇ ਨੇ ਜਾਂ Virsa Singh Valtoha ਜਾਣਦੇ ਨੇ। ਸਾਰਿਆਂ ਨੂੰ ਪਤਾ ਹੈ ਕਿ Virsa Singh Valtoha ਦੇ ਨਾਲ ਨਾਲ ਕੀ ਕੀਤਾ ਗਿਆ। ਜਿਸ ਦਿਨ ਪੰਚਾਇਤੀ ਚੋਣਾਂ ਹੋ ਰਹੀਆਂ ਸੀ, ਉਸ ਦਿਨ Virsa Singh Valtoha ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਮੁਅੱਤਲ ਕਰਨ ਦੇ ਆਦੇਸ਼ ਦੇ ਦਿੱਤੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ। ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਸੀ। ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਹੋਈ, ਗਾਲੀ ਗਲੋਚ ਵੀ ਕੀਤਾ ਗਿਆ। ਇਹ ਵਾਰ-ਵਾਰ ਇਲਜ਼ਾਮ ਲਗਾਏ ਗਏ Virsa Singh Valtoha ਵੱਲੋਂ। ਫਿਰ ਵੀਡੀਓ, ਛੋਟੀਆਂ-ਛੋਟੀਆਂ ਕਲਿੱਪਸ ਜਿਹੜੀਆਂ ਨੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਤੇ ਫਿਰ Virsa Singh Valtoha ਨੇ ਕਿਹਾ, ਦੇਖ ਲਓ, ਆਹ ਨੇ ਜਥੇਦਾਰ ਦੇ ਕੰਮ, ਕੀ ਇਹ ਜਥੇਦਾਰ ਦੇ ਯੋਗ ਨੇ? ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਮਿੱਕ ਸੀ। ਜਦੋਂ ਇਕੱਠੇ ਖੜ੍ਹ ਜਾਂਦੇ ਸੀ, ਇਹਨਾਂ ਦੇ ਵਿਚਕਾਰੋਂ ਹਵਾ ਵੀ ਨਹੀਂ ਲੰਘਦੀ ਸੀ, ਇੰਨੇ ਗੂੜ੍ਹੇ ਰਿਸ਼ਤੇ ਸੀ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਹੌਲੀ ਹੌਲੀ ਵਿਰੋਧ ਕਰਦੇ ਰਹੇ, ਵਿਰੋਧ ਕਰਦੇ ਰਹੇ, ਲੇਕਿਨ ਉਹ ਵਿਰੋਧ ਇੱਕ ਦਿਨ ਬੜਾ ਵੱਡਾ ਬਵਾਲ ਮਚ ਗਿਆ। ਫਿਰ ਕਿਰਦਾਰ ਕੁਸ਼ੀ ਕੀਤੀ ਗਈ। ਲੇਕਿਨ Virsa Singh Valtoha ਦੀ ਹੁਣ ਦੁਬਾਰਾ ਵਾਪਸੀ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਫਿਰ ਇੱਕ ਵਾਰ ਚਰਚਾ ਦਾ ਵਿਸ਼ਾ ਬਣ ਗਏ ਨੇ ਜਿਹੜੇ Virsa Singh Valtoha. ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਫੈਸਲੇ ਨੂੰ ਵਾਪਸ ਵੀ ਲੈ ਸਕਦੇ ਨੇ, ਕਿਉਂਕਿ Virsa Singh Valtoha ਵੱਲੋਂ 2 ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕ ਕੇ ਉੱਥੇ ਮੰਗ ਪੱਤਰ ਦੇ ਦਿੱਤਾ ਗਿਆ ਹੈ ਕਿ ਮੈਨੂੰ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਲਿਆਂਦਾ ਜਾਵੇ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਬਦਲਿਆ ਜਾਂਦਾ ਹੈ ਤਾਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਚਾਹੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹਨਾਂ ਦੀ ਤੋਹੀਨ ਮੰਨੀ ਜਾਵੇਗੀ। ਕੌਮ ਦੇ ਵਿੱਚ ਹੋਰ ਵੀ ਵਿਰੋਧ ਵਧੇਗਾ ਕਿ ਭਾਈ ਇੱਕ ਪਾਸੇ ਤਾਂ ਅਸੀਂ ਜਥੇਦਾਰ ਨੂੰ ਕੌਮ ਦਾ ਸਰਮਾਇਆ ਮੰਨਦੇ ਹਾਂ, ਗੁਰੂ ਘਰ ਦੇ ਵਜ਼ੀਰ ਮੰਨਦੇ ਹਾਂ, ਤੇ ਜੇਕਰ ਗਿਆਨੀ ਕੁਲਦੀਪ ਸਿੰਘ ਐਡਾ ਵੱਡਾ ਫੈਸਲਾ ਲੈਂਦੇ ਨੇ ਕਿ Virsa Singh Valtoha ਦੀ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਵਾਈ ਜਾਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਡਾਇਰੈਕਟ ਨਹੀਂ ਤੇ ਇਨਡਾਇਰੈਕਟ ਸਪੋਰਟ ਕਰ ਰਹੇ ਨੇ Virsa Singh Valtoha ਦੀ, ਕਿਉਂਕਿ ਸਭ ਤੋਂ ਜ਼ਿਆਦਾ ਸਾਥ ਡਾਕਟਰ ਦਲਜੀਤ ਸਿੰਘ ਚੀਮਾ ਜਾਂ ਬਲਵਿੰਦਰ ਸਿੰਘ ਭੂੰਦੜ ਤੋਂ ਬਾਅਦ Virsa Singh Valtoha ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਰਹਿ ਕੇ ਕੀਤਾ ਜਾ ਰਿਹਾ ਹੈ। ਸਭ ਤੋਂ ਜ਼ਿਆਦਾ ਸਪੋਰਟ Virsa Singh Valtoha ਕਰ ਰਹੇ ਨੇ। ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਇੱਕ ਥਾਪੜ ਕੇ ਕੋਈ ਨਾ ਕੋਈ ਪੋਸਟ ਫੇਸਬੁੱਕ ਤੇ ਪਾ ਦਿੱਤੀ ਜਾਂਦੀ ਹੈ Virsa Singh Valtoha ਵੱਲੋਂ। Virsa Singh Valtoha ਪਾਉਣਗੇ ਦਬਾਅ, ਚਾਹੇ ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋਣ ਤੇ ਚਾਹੇ ਉਹ ਸ਼੍ਰੀ ਕੇਸਗੜ੍ਹ ਸਾਹਿਬ ਦੇ ਤੇ ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ। ਹੁਣ ਕੌਮ ਇਹਨੂੰ ਕਿਸ ਤਰ੍ਹਾਂ ਵਿਚਾਰਦੀ ਹੈ? ਮੁੱਖ ਮੁੱਦੇ ਨੇ Virsa Singh Valtoha, Sukhbir Singh Badal ਅਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਇਹ ਸੋਚਣਾ ਹੋਵੇਗਾ ਕਿ ਇਸ ਦਾ ਖਮਿਆਜ਼ਾ ਕੀ ਭੁਗਤਣਾ ਪਵੇਗਾ। ਜੇਕਰ Virsa Singh Valtoha ਵਾਲਾ ਫੈਸਲਾ ਬਦਲਿਆ ਜਾਂਦਾ ਹੈ ਤਾਂ ਕੌਮ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਦਾ, Virsa Singh Valtoha ਦਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਦਾ ਗੜਗੱਜ ਦਾ ਵਿਰੋਧ ਕਰੇਗੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਗਿਆਨੀ ਸੁਖਬੀਰ ਸਿੰਘ ਬਾਦਲ ਦਾ ਤੇ ਆਲਰੇਡੀ ਵਿਰੋਧ ਕੀਤਾ ਜਾ ਰਿਹਾ ਹੈ। ਇਸ ਕਰਕੇ Virsa Singh Valtoha ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਬਹੁਤ ਮੁਸ਼ਕਲ ਹੈ, ਭਾਵੇਂ ਸੁਖਬੀਰ ਸਿੰਘ ਬਾਦਲ ਅੰਦਰੋਂ ਅੰਦਰੀ ਜਿੱਦ ਕਰ ਰਹੇ ਹਨ। ਧੰਨਵਾਦ।